ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਕਈ ਆਪਣੇ ਭੈਣ ਭਰਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਕਈ ਇਹਨਾਂ ਚੀਜ਼ਾਂ ਨੂੰ ਮੰਨਦੇ ਆ। ਪਰ ਆਪਾਂ ਅਕਸਰ ਹੀ ਗੱਲ ਕਰੀਦੀ ਆ ਵੀ ਜਿੱਥੇ ਚੰਗੀਆਂ ਚੀਜ਼ਾਂ ਹੈਗੀਆਂ ਨੇ, ਉੱਥੇ ਮਾੜੀਆਂ ਵੀ ਹੈਗੀਆਂ ਨੇ, ਜਿੱਥੇ ਚੰਗੀਆਂ ਤਾਕਤਾਂ ਨੇ, ਉੱਥੇ ਮਾੜੀਆਂ ਤਾਕਤਾਂ ਵੀ ਹੈਗੀਆਂ। ਇਹ ਇਰਾਨ ਦੀ ਕੁੜੀ ਆ, ਇਹਨੇ ਆਪਣੀ ਸਟੋਰੀ ਦੱਸੀ ਕਿ ਆਪਾਂ ਨੂੰ ਪਤਾ ਵੀ ਇਹ ਜਿਵੇਂ ਮੁਸਲਮਾਨ ਉਹ ਰਿਸ਼ਤੇਦਾਰੀਆਂ 'ਚ ਵਿਆਹ ਕਰ ਲੈਂਦੇ ਨੇ। ਸੋ ਇਹ ਕਹਿੰਦੀ ਜਿੱਥੇ ਇਹਦਾ ਵਿਆਹ ਹੋਣਾ ਸੀਗਾ, ਇਹਦਾ ਜਿਹੜਾ ਘਰ ਵਾਲਾ ਸੀ, ਉਹਦੀ ਜਿਹੜੀ ਭਾਬੀ ਸੀ, ਉਹ ਚਾਹੁੰਦੀ ਨਹੀਂ ਸੀ ਕਿ ਇਹਦਾ ਉੱਥੇ ਵਿਆਹ ਹੋਵੇ। ਉਹ ਚਾਹੁੰਦੀ ਸੀ ਉਸ ਮੁੰਡੇ ਦਾ ਉਹਦੀ ਭੈਣ ਦੇ ਨਾਲ ਵਿਆਹ ਹੋਵੇ। ਪਰ ਕਿਉਂਕਿ ਉਹਨਾਂ ਨੇ ਇਹਦਾ ਰਿਸ਼ਤਾ ਲੈ ਲਿਆ, ਵਿਆਹ ਤੋਂ ਥੋੜ੍ਹੇ ਸਮੇਂ ਬਾਅਦ ਇਹਨਾਂ ਦੇ ਉੱਤੇ ਇੱਕ ਐਸਾ ਜਾਦੂ ਕਰਵਾਇਆ ਗਿਆ ਜਾਂ ਇਹਨਾਂ ਦੇ ਉੱਤੇ ਇੱਕ ਐਸਾ ਬੰਧਨ ਖਿੱਚਿਆ ਗਿਆ ਕਿ ਇਹ ਸਾਰੇ ਦਾ ਸਾਰਾ ਪਰਿਵਾਰ ਆ ਜਿਹੜਾ ਉਹ ਤਬਾਹ ਹੋ ਗਿਆ। ਕੁੜੀ ਦੇ ਮਾਂ ਪਿਓ ਆ ਜਿਹੜੇ ਉਹ ਮਾਰੇ ਗਏ। ਤੇ ਕੁੜੀ ਦੇ ਤੁਸੀਂ ਦੇਖੋ ਜਿੱਥੇ ਜਿੱਥੇ ਫੋਟੋ ਦੇ ਵਿੱਚ ਪੈਨ ਲੱਗੇ ਹੋਏ ਨੇ, ਉੱਥੋਂ ਉੱਥੋਂ ਇਹ ਕੁੜੀ ਆ ਜਿਹੜੀ ਇਹਦੀ ਸਰਜਰੀ ਹੋਈ ਆ, ਉੱਥੋਂ ਉੱਥੋਂ ਇਹਦਾ ਸਾਰੇ ਦਾ ਸਾਰਾ ਫੇਸ ਆ ਜਿਹੜਾ ਉਹ ਖਰਾਬ ਹੋ ਗਿਆ, ਇਹਦਾ ਗਲ ਵੀ ਖਰਾਬ ਹੋ ਗਿਆ। ਸੋ ਇਹ ਕਹਿੰਦੀ ਵੀ ਜਦੋਂ ਨਹੀਂ ਪਤਾ ਲੱਗਿਆ ਡਾਕਟਰਾਂ ਨੂੰ ਵੀ ਬਿਮਾਰੀ ਕੀ ਆ, ਕਿਉਂ ਸਾਰਾ ਕੁਝ ਖਰਾਬ ਹੁੰਦਾ ਜਾਂਦਾ, ਫਿਰ ਇਹਨਾਂ ਨੇ ਜਦੋਂ ਕਿਸੇ ਸਿਆਣੇ ਤੋਂ ਜਾਂ ਕਿਸੇ, ਇਹ ਆਮਲ ਕਹਿੰਦੇ ਨੇ, ਕਿਸੇ ਆਮਲ ਤੋਂ ਇਹਨਾਂ ਨੇ ਜਦੋਂ ਚੈੱਕ ਕਰਵਾਇਆ ਤਾਂ ਫਿਰ ਉਹਨੇ ਦੱਸਿਆ ਕਿ ਭਾਈ ਤੇਰੇ ਉੱਤੇ ਬੁਰੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਤੇਰੇ ਮਗਰ ਲਾਈਆਂ ਗਈਆਂ। ਤੇ ਫਿਰ ਜਦੋਂ ਇਹਦਾ ਘਰ ਜਾਂ ਇਹਦਾ ਬੈੱਡਰੂਮ ਆ ਉਹਦੀ ਫੋਲਾ ਫਾਲੀ ਹੋਈ ਤਾਂ ਉੱਥੋਂ ਵਾਕਈ ਉਹ ਚੀਜ਼ਾਂ ਨਿਕਲੀਆਂ ਜਿਹੜੀਆਂ ਚੀਜ਼ਾਂ ਨੇ ਇਹਦਾ ਤੇ ਇਹਦੇ ਪਰਿਵਾਰ ਦਾ ਨੁਕਸਾਨ ਕੀਤਾ। ਹੁਣ ਇਹ ਇਸ ਕੁੜੀ ਦੀ ਸਟੋਰੀ ਆ, ਇਰਾਨ ਦੀ ਆ ਕੁੜੀ ਇਹ। ਬਾਕੀ ਰੱਬ ਜਾਣਦਾ ਇਹਦੇ ਨਾਲ ਕੀ ਹੋਇਆ ਵਿਚਾਰੀ ਨਾਲ, ਕੀ ਨਹੀਂ ਹੋਇਆ, ਪਰ ਇਹਨੇ ਰੋ ਰੋ ਕੇ ਆਪਣੀ ਇਹ ਕਹਾਣੀ ਆ ਜਿਹੜੀ ਉਹ ਦੱਸੀ। ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਚੰਗੀਆਂ ਮਾੜੀਆਂ ਦੋਨੇ ਤਰ੍ਹਾਂ ਦੀਆਂ ਸ਼ਕਤੀਆਂ ਨੇ ਜਿਹੜੀਆਂ ਉਹ ਆਪਣਾ ਵਜੂਦ ਰੱਖਦੀਆਂ ਨੇ ਤੇ ਬਚਾ ਸਕਦਾ ਆਪਾਂ ਨੂੰ ਸਿਰਫ ਤੇ ਸਿਰਫ ਪਰਮਾਤਮਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਕਦੇ ਨਾ ਛੱਡਿਓ। ਉਹਦੇ ਤੇ ਭਰੋਸਾ ਹਮੇਸ਼ਾ ਕਰਨਾ, ਕਿਉਂਕਿ ਤੁਹਾਡਾ ਭਰੋਸਾ ਹੀ ਇੱਕ ਐਸੀ ਤਾਕਤ ਆ ਜਿਹੜੀ ਤੁਹਾਨੂੰ ਪਰਮਾਤਮਾ ਵੱਲ ਨੂੰ ਖਿੱਚ ਕੇ ਲੈ ਜਾਂਦੀ ਆ। ਤੁਸੀਂ ਇੱਕ ਪੈਰ ਤੁਰਦੇ ਹੋ ਤਾਂ ਪਰਮਾਤਮਾ 100 ਕਦਮ ਤੁਹਾਡੇ ਵੱਲ ਨੂੰ ਆਉਂਦਾ। ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।